ਬੇਹੱਦ ਮੰਦਭਾਗੀ ਖਬਰ, ਪੂਰੇ ਵਿਸ਼ਵ ਵਾਸਤੇ ਪੰਜਾਬ ਨੂੰ ਇੱਕ ਵੱਡਾ ਘਾਟਾ। ਸਰਦਾਰ Faujasingh 114 ਸਾਲਾਂ ਦੇ ਜਿਹੜੇ ਦੌੜਾਕ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਅੰਤਿਮ ਜਿਹੜੀ ਹੈ ਕਿ ਉਹ ਆਪਣੀ ਰਾਹ ਦੇ ਉੱਤੇ, ਸਫ਼ਰ ਦੇ ਉੱਤੇ ਇਸ ਵਕਤ ਜਿਹੜੇ ਨੇ ਕਿ ਸਰਦਾਰ Faujasingh ਹੋਰੀ ਜਾ ਚੁੱਕੇ ਨੇ। ਵਿਸਤਾਰ 'ਚ ਮੈਂ ਜਾਣਕਾਰੀ ਤੁਹਾਨੂੰ ਦੇ ਰਿਹਾ, ਜਿਹੜੇ ਦਰਸ਼ਕ ਇਸ ਵਕਤ ਹੁਣ ਜੁੜੇ ਨੇ। Jalandhar ਤੋਂ ਮੈਂ ਪ੍ਰਾਈਵੇਟ ਹਸਪੀਟਲ ਤੋਂ ਇਸ ਵਕਤ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਵਜ੍ਹਾ ਉਹਦੀ ਇਹ ਬਣੀ ਅੱਜ Faujasingh ਹੋਰਾਂ ਦੀ ਮੌਤ ਦੀ ਕਿ ਅੱਜ ਦੁਪਹਿਰ 3 ਵਜੇ ਦੱਸਿਆ ਜਾਂਦਾ ਹੈ ਕਿ ਉਹ Jalandhar ਦੇ ਨੈਸ਼ਨਲ ਹਾਈਵੇ ਆਪਣੇ ਘਰ ਦੇ ਲਾਗੇ ਜਿਹੜਾ ਹੈ ਕਿ ਉਹ ਸੈਰ ਕਰਦੇ ਪਏ ਸਨ। ਸਲਿੱਪ ਰੋਡ ਦੇ ਉੱਤੇ ਜਿਹੜਾ ਕਿ ਉਹ ਰੋਜ਼ਾਨਾ ਦੀ ਤਰ੍ਹਾਂ, ਪਰਿਵਾਰ ਵੱਲੋਂ ਇਹ ਗੱਲ ਆਖੀ ਗਈ ਹੈ, ਰੋਜ਼ਾਨਾ ਦੀ ਤਰ੍ਹਾਂ ਜਿਹੜੀ ਹੈ ਕਿ ਉਹ ਸੈਰ ਕਰਦੇ ਸਨ। ਅਣਪਛਾਤਾ ਵਾਹਨ ਆਂਦਾ ਤੇ ਉਹਨਾਂ ਨੂੰ ਟੱਕਰ ਮਾਰ ਦਿੰਦਾ ਵਾ। ਹੁਣੇ ਕੁਝ ਦੇਰ ਪਹਿਲਾਂ ਜਦੋਂ ਉਹਨਾਂ ਦੀ ਮ੍ਰਿਤਕ ਦੇਹ ਲਿਆਂਦੀ ਗਈ ਹੈ, ਤਸਵੀਰਾਂ ਦੇ ਜ਼ਰੀਏ ਅਸੀਂ ਦੇਖਿਆ ਵਾ ਤੇ ਖੁਦ ਵੀ ਜਿਹੜਾ ਹੈ ਕਿ ਦੇਖਿਆ ਕਿ ਸਿਰ ਤੇ ਉਹਨਾਂ ਦੇ ਜਿਹੜੀ ਇੱਕ ਗਹਿਰੀ ਸੱਟ ਸੀਗੀ, ਮੂੰਹ ਦੇ ਉੱਤੇ ਵੀ ਜਿਹੜੀਆਂ ਖਾਸੀਆਂ ਖਰੋਚਾਂ ਸੀਗੀਆਂ ਤੇ ਇਹ ਜਿਹੜੀਆਂ ਛਾਤੀ ਦੇ ਉੱਤੇ ਪਸਲੀਆਂ ਨੇ ਉੱਥੇ ਵੀ ਜਿਹੜੀਆਂ ਨੇ ਕਿ ਗੁੱਝੀਆਂ ਸੱਟਾਂ ਲੱਗੀਆਂ। 3-4 ਘੰਟੇ ਹਾਲਾਂਕਿ ਹਸਪੀਟਲ ਦੇ ਵਿੱਚ ਜਿਹੜਾ ਕਿ ਉਹ ਜਦੋਜਹਿਦ ਉਹਨਾਂ ਨੇ ਜ਼ਿੰਦਗੀ ਮੌਤ ਦੀ ਕੀਤੀ ਹੈ, ਪਰ ਹੁਣ ਜਿਹੜੀ ਹੈ ਕਿ ਉਹਨਾਂ ਦੀ ਕੁਝ ਸਮਾਂ ਪਹਿਲਾਂ ਹੀ ਜਿਹੜੀ Faujasingh ਹੋਰਾਂ ਦੀ ਮੌਤ ਹੋ ਚੁੱਕੀ ਹੈ। Jalandhar ਦੇ ਇਸ ਵਕਤ ਮੈਂ ਪ੍ਰਾਈਵੇਟ ਹਸਪੀਟਲ ਵਿਖੇ ਜਿਹੜਾ ਕਿ ਮੌਜੂਦ ਹਾਂ, ਜਿੱਥੇ ਇਸ ਵਕਤ Faujasingh ਹੋਰਾਂ ਦੀ ਜਿਹੜੀ ਹੈ ਕਿ ਮ੍ਰਿਤਕ ਦੇਹ ਨੂੰ ਇੱਕ ਹੋਰ ਪ੍ਰਾਈਵੇਟ ਹਸਪੀਟਲ ਵਿਖੇ ਜਿਹੜਾ ਹੈ ਕਿ ਉਹ ਲੈ ਕੇ ਜਾਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਰਾਤ ਉਹਨਾਂ ਦੇ ਪਾਰਥਿਵ ਸਰੀਰ ਨੂੰ ਜਿਹੜਾ ਹੈ ਕਿ ਉੱਥੇ ਰੱਖਿਆ ਜਾਏਗਾ। Jalandhar ਦਿਹਾਤ ਦੀ ਪੁਲਿਸ ਜਿਹੜੀ ਹੈ ਕਿ ਇਸ ਮਾਮਲੇ ਦੇ ਵਿੱਚ ਆਪਣੀ ਕਾਰਵਾਈ ਕਰਨ ਵਾਸਤੇ ਜ਼ਰੂਰ ਪਹੁੰਚ ਗਈ ਹੈ। ਪਰਿਵਾਰਕ ਸਦੱਸਿਆ ਨੇ ਜਿਹੜੇ ਇਸ ਵਕਤ ਇੱਥੇ ਖੜੇ ਹੋਏ ਨੇ। ਬਹੁਤ ਹੀ ਜਿਹੜਾ ਕਿ ਇੱਕ ਵੱਡਾ ਘਾਟਾ ਜੇਕਰ ਅਸੀਂ ਗੱਲ ਕਰੀਏ ਕਿ Faujasingh ਦੇ ਰੂਪ ਦੇ ਵਿੱਚ ਪਿਆ ਹੈ। Faujasingh ਜਿਹੜੇ ਨੇ ਕਿ ਕਿਸੇ ਪਹਿਚਾਨ ਦੇ ਜਿਹੜੇ ਨੇ ਕਿ ਉਹ ਮੁਹਤਾਜ ਨਹੀਂ ਨੇ। ਉਹਨਾਂ ਦੇ ਨਾਂ ਤੇ ਅਨੇਕਾਂ ਕਈ ਰਿਕਾਰਡ ਨੇ, ਵਿਸ਼ਵ ਪੱਧਰੀ ਕਈ ਰਿਕਾਰਡ ਨੇ। ਇੱਕ ਸਿੱਖ ਚਿਹਰਾ ਜਿਨ੍ਹਾਂ ਨੇ ਪੂਰੀ ਦੇਸ਼ ਦੇ ਵਿੱਚ ਜਿਹੜਾ ਕਿ ਨਾਂ ਰੋਸ਼ਨ ਕੀਤਾ। ਪਿਛਲੀ ਵਾਰ ਵੀ ਜਦੋਂ ਅਸੀਂ ਉਹਨਾਂ ਦੀ ਕਵਰੇਜ ਕੀਤੀ, ਪੰਜਾਬ ਗਵਰਨਰ Jalandhar ਪਹੁੰਚੇ, ਜਦੋਂ ਨਸ਼ਿਆਂ ਦੇ ਵਿਰੁੱਧ ਜਿਹੜੀ ਹੈ ਕਿ ਮੁਹਿੰਮ ਸ਼ੁਰੂ ਕੀਤੀ ਗਈ, ਇੱਕ ਪੈਦਲ ਯਾਤਰਾ ਦੇ ਵਿੱਚ ਵੀ Faujasingh ਹੋਰਾਂ ਨੇ ਜਿਹੜਾ ਹੈ ਕਿ ਉਹ ਹਿੱਸਾ ਲਿਆ। ਤੁਸੀਂ ਹੈਰਾਨ ਹੋਵੋਗੇ ਕਿ ਇਸ ਉਮਰ ਦੇ ਵਿੱਚ ਵੀ Faujasingh ਹੋਰਾਂ ਦਾ ਜਜ਼ਬਾ ਜਿਹੜਾ ਹੈ ਕਿ ਕਾਬਿਲੇ ਤਾਰੀਫ ਸੀਗਾ। ਸਮਾਜਿਕ ਜਿੰਨੇ ਵੀ ਕੰਮ ਹੋਣ ਜਾਂ ਸਮਾਜਿਕ ਜਿੰਨੀਆਂ ਵੀ ਉਹਨਾਂ ਦੀਆਂ ਉਪਲਬਧੀਆਂ ਹੋਣ, ਹਰੇਕ ਕੰਮ ਦੇ ਵਿੱਚ ਜ਼ਰੂਰ ਜਿਹੜਾ ਹੈ ਕਿ Faujasingh ਹੋਰੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਸਨ ਤੇ ਨਾਲ ਹੀ ਇਹ ਗੱਲ ਆਖਦੇ ਸਨ ਕਿ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦੇ ਜੋ ਹਾਲਾਤ ਨੇ ਉਹਦੇ ਬਾਰੇ ਜਿਹੜਾ ਹੈ ਕਿ ਮੈਂ ਜੀ ਤੋੜ ਤੇ ਅਖੀਰਲੇ ਸਾਹ ਤੱਕ ਜਿਹੜਾ ਹੈ ਕਿ ਉਹ ਮਿਹਨਤ ਕਰਦਾ ਰਵਾਂਗਾ। ਹਾਲਾਂਕਿ ਸਰਕਾਰਾਂ ਦੇ ਉਹ ਰੋਲ ਮਾਡਲ ਵੀ ਰਹੇ ਨੇ, ਕਈ ਐਸੇ ਸਫ਼ਰ ਵੀ ਉਹਨਾਂ ਦੇ ਰਹੇ ਨੇ, ਕਈ ਐਸੇ ਉਹਨਾਂ ਦੇ ਮੁਕਾਮ ਰਹੇ ਨੇ, ਕਈ ਐਸੀਆਂ ਉਹਨਾਂ ਦੀਆਂ ਸਟੇਜਾਂ ਵੀ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ ਜਿੱਥੇ ਉਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਲੈ ਕੇ ਹੀ ਨਹੀਂ ਕੇਵਲ ਪਰਿਆਵਰਨ ਨੂੰ ਲੈ ਕੇ ਵੀ, ਪੰਜਾਬ ਦੇ ਵਾਤਾਵਰਨ ਨੂੰ ਲੈ ਕੇ ਵੀ ਜਿਹੜਾ ਹੈ ਕਿ ਉਹ ਉਚੇਚੇ ਤੌਰ ਤੇ ਜਿਹੜੀ ਹੈ ਕਿ ਉਹ ਗੱਲਬਾਤ ਕਰਦੇ ਸਨ। ਇਸ ਵਕਤ ਦੀ ਜੋ ਇਨਵੈਸਟੀਗੇਸ਼ਨ ਦੀ ਪੁਲਿਸ ਦੀ ਉਹ ਚਲਦੀ ਪਈ ਹੈ, ਹਾਲਾਂਕਿ ਵੱਖ-ਵੱਖ ਐਂਗਲ ਤੋਂ ਜਿਹੜੀ ਹੈ ਕਿ ਉਹ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਸੀਸੀਟੀਵੀ ਹਾਲਾਂਕਿ ਦੱਸਿਆ ਜਾ ਰਿਹਾ ਕਿ ਉਸ ਜਗ੍ਹਾ ਦੇ ਆਲੇ ਦੁਆਲੇ ਕਿਸੇ ਵੀ ਤਰੀਕੇ ਦੇ ਨਾਲ ਕੋਈ ਉਪਲਬਧ ਨਹੀਂ ਸੀਗਾ। ਹਾਲਾਂਕਿ ਪੁਲਿਸ ਇਸ ਚੀਜ਼ ਦਾ ਦਾਅਵਾ ਜ਼ਰੂਰ ਕਰਦੀ ਪਈ ਹੈ ਕਿ ਅਸੀਂ ਜਾਂਚ ਜ਼ਰੂਰ ਕਰਾਂਗੇ। ਪਰਿਵਾਰਕ ਸਦੱਸਿਆਂ ਦੇ ਨਾਲ ਪੁਲਿਸ ਜਿਹੜੀ ਹੈ ਕਿ ਇਸ ਵਕਤ ਜਿਹੜੀ ਹੈ ਕਿ ਉਹ ਤਾਲਮੇਲ ਕਰਨ ਦੀ ਕੋਸ਼ਿਸ਼ ਕਰਦੀ ਪਈ ਹੈ। ਹੁਣ ਵੇਖਣਾ ਹੋਏਗਾ ਕਿ ਇਹ ਇਨਵੈਸਟੀਗੇਸ਼ਨ ਜਿਹੜੀ ਹੈ ਕਿ ਅੱਗੇ ਕਿਸ ਤਰੀਕੇ ਨਾਲ ਨਿਕਲਦੀ ਹੈ। ਪਰ ਇਸ ਵਕਤ ਦੀ ਵੱਡੀ ਖਬਰ ਕਿ ਬਿਮਾਰੀ Faujasingh ਹੋਰਾਂ ਨੂੰ ਜਿਹੜੀ ਹੈ ਕਿ ਹਰਾ ਨਹੀਂ ਪਾਈ, ਪਰ ਸੜਕ ਹਾਦਸਾ ਜਿਹੜਾ ਹੈ ਕਿ ਅੱਜ ਉਹ ਉਹਨਾਂ ਵਾਸਤੇ ਜਿਹੜਾ ਕਿ ਇੱਕ ਇਹੋ ਜਿਹਾ ਹਾਦਸਾ ਰਿਹਾ ਕਿ ਜੋ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਅੱਜ ਅਖੀਰਲਾ ਰਿਹਾ ਹੈ। ਇਸ ਵਕਤ ਦੀ ਤਸਵੀਰ ਤੁਹਾਨੂੰ ਮੈਂ Jalandhar ਦੇ ਸ਼੍ਰੀ ਰਾਮ ਹਸਪੀਟਲ ਤੋਂ ਦਿਖਾ ਰਿਹਾ ਵਾਂ, ਜਿੱਥੇ ਇਸ ਵਕਤ Faujasingh ਹੋਰਾਂ ਦਾ ਪਰਿਵਾਰ ਇੱਥੇ ਮੌਜੂਦ ਹੈ। ਪੁਲਿਸ ਪ੍ਰਸ਼ਾਸਨ ਜਿਹੜੇ ਨੇ ਕਿ ਇਸ ਵਕਤ ਇੱਥੇ ਅਫਸਰ ਸਾਹਿਬਾਨ ਮੌਜੂਦ ਨੇ। ਤਫਤੀਸ਼ ਜ਼ਰੂਰ ਇਸ ਮਾਮਲੇ ਦੀ ਜਿਹੜੀ ਹੈ ਕਿ ਉਹ ਕੀਤੀ ਜਾਏਗੀ ਤੇ ਗੱਲ ਇਹ ਵੀ ਆਖੀ ਜਾ ਰਹੀ ਹੈ ਕਿ ਮੁਲਜ਼ਮਾਂ ਨੂੰ ਜਿਹੜਾ ਹੈ ਕਿ ਜਲਦ ਤੋਂ ਜਲਦ ਜਿਹੜਾ ਕਿ ਉਹ ਫੜ ਲਿੱਤਾ ਜਾਏਗਾ। ਇਸ ਵਕਤ ਦੀ ਤਸਵੀਰ Jalandhar ਦੇ ਪ੍ਰਾਈਵੇਟ ਹਸਪੀਟਲ ਸ਼੍ਰੀਮਾਨ ਹਸਪੀਟਲ ਤੋਂ ਦਿਖਾ ਰਿਹਾ ਵਾਂ ਤੁਹਾਨੂੰ। ਫਿਰ ਮੈਂ ਵਿਸਤਾਰ 'ਚ ਜਾਣਕਾਰੀ ਦੇ ਰਿਹਾ ਕਿ ਅੱਜ 3 ਵਜੇ ਹੀ ਜਿਹੜਾ ਹੈ ਕਿ ਉਹ ਹਾਦਸਾ ਹੁੰਦਾ ਹੈ। Jalandhar ਦੀ ਸਲਿੱਪ ਰੋਡ ਦੇ ਉੱਤੇ ਸਰਦਾਰ Faujasingh ਹੋਰੀ ਜਿਹੜਾ ਹੈ ਕਿ ਉਹ ਸੈਰ ਕਰਦੇ ਪਏ ਸਨ ਤੇ ਜਿਸ ਤੋਂ ਬਾਅਦ ਜਿਹੜਾ ਕਿ ਅਣਪਛਾਤਾ ਇੱਕ ਵਾਹਨ ਆਉਂਦਾ ਹੈ ਜਿਹੜਾ ਉਹਨਾਂ ਨੂੰ ਟੱਕਰ ਮਾਰ ਦਿੰਦਾ। ਸਿਰ ਤੇ ਉਹਨਾਂ ਦੇ ਸੱਟ ਲੱਗਦੀ ਹੈ ਤੇ ਪਸਲੀਆਂ ਦੇ ਉੱਤੇ ਜਿਹੜੀ ਹੈ ਕਿ ਉਹਨਾਂ ਦੇ ਸੱਟ ਲੱਗਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਜਾਂਦਾ ਹੈ ਤੇ ਜਿਸ ਤੋਂ ਬਾਅਦ ਉਹਨਾਂ ਦੀ 8 ਵਜੇ ਦੇ ਕਰੀਬ ਜਿਹੜੀ ਹੈ ਕਿ ਉਹ ਮੌਤ ਹੋ ਜਾਂਦੀ ਹੈ। ਇਸ ਵਕਤ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਵੀ ਇਸ ਵਕਤ ਉੱਥੇ ਪਹੁੰਚੇ ਹੋਏ ਨੇ। ਜ਼ਰੂਰ ਮੈਂ ਉਹਨਾਂ ਨਾਲ ਵੀ ਜਿਹੜੀ ਹੈ ਕਿ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਪੁਲਿਸ ਕਿਹੜੇ ਐਂਗਲ ਤੋਂ ਜਿਹੜੀ ਹੈ ਕਿ ਉਹ ਇਨਵੈਸਟੀਗੇਸ਼ਨ ਕਰਦੀ ਪਈ ਹੈ, ਕਿਉਂਕਿ ਇਹ ਹਾਦਸਾ ਆਪਣੇ ਆਪ ਦੇ ਵਿੱਚ ਹੀ ਵੱਡਾ ਹਾਦਸਾ ਹੈ, ਕਿਉਂਕਿ ਕੋਈ ਛੋਟੀ ਹਸਤੀ ਦੇ ਨਾਲ ਇਹ ਹਾਦਸਾ ਨਹੀਂ ਵਾਪਰਿਆ ਕਿ Faujasingh ਹੋਰੀ ਜਿਹੜਾ ਨੇ ਕਿ ਉਹ ਇੱਕ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇੱਕ ਵੱਡਾ ਨਾਮ ਸਨ, ਜਿਸ ਕਰਕੇ ਜਿਹੜਾ ਹੈ ਕਿ ਅੱਜ ਹੁਣ ਇੱਥੇ ਸਾਰੇ ਲੋਕ ਪਹੁੰਚੇ ਹੋਏ ਨੇ। ਪੁਲਿਸ ਵੀ ਜਿਹੜੀ ਹੈ ਕਿ ਇਸ ਮਾਮਲੇ ਦੇ ਵਿੱਚ ਪੂਰੀ ਇਨਵੈਸਟੀਗੇਸ਼ਨ ਉਹ ਕਰਦੀ ਪਈ ਹੈ। ਪੁਲਿਸ ਦੇ ਅਫਸਰਾਂ ਇਸ ਵਕਤ ਥਾਣਾ ਆਦਮਪੁਰ ਦੇ ਇੱਥੇ ਮੌਜੂਦ ਨੇ। ਉਹਨਾਂ ਨਾਲ ਵੀ ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗਾ ਕਿ ਪੁਲਿਸ ਦਾ ਕੀ ਕਹਿਣਾ ਮੈਂ ਕਿਸ ਤਰੀਕੇ ਦੇ ਨਾਲ ਅਗਲੀ ਜਿਹੜੀ ਹੈ ਕਿ ਉਹ ਤਫਤੀਸ਼ ਜਿਹੜੀ ਉਹ ਚੱਲਦੀ ਪਈ ਹੈ। ਹੋਰ ਇਸ ਮਾਮਲੇ ਦੇ ਵਿੱਚ ਕੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ, ਉਹ ਵੀ ਜਿਹੜੀ ਹੈ ਕਿ ਇਸ ਵਕਤ ਜਿਹੜੇ ਨੇ ਕਿ ਐਸਐਚਓ ਥਾਣਾ ਆਦਮਪੁਰ ਮੌਜੂਦ ਨੇ ਇਸ ਵਕਤ ਗੱਡੀ ਦੇ ਵਿੱਚ, ਜਿਹੜੀ ਹੈ ਕਿ ਕੀ ਜਾਣਕਾਰੀ ਨਿਕਲ ਕੇ ਸਾਹਮਣੇ ਆਂਦੀ ਹੈ। ਥੋੜੀ ਜਾਣਕਾਰੀ ਦੇ ਦਿੰਦੇ ਇਸ ਹਾਦਸੇ ਬਾਰੇ। ਇਸ ਵਕਤ ਪੁਲਿਸ ਜਿਹੜੀ ਹੈ ਕਿ ਉਹ ਚੁੱਪੀ ਸਾਧੇ ਹੋਈ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਵਕਤ ਕੀ ਜਾਣਕਾਰੀ ਚੱਲਦੀ ਪਈ ਹੈ, ਕੀ ਜਾਂਚ ਨਿਕਲ ਕੇ ਸਾਹਮਣੇ ਆਇਆ। ਹਾਲੇ ਤੱਕ ਇਸ ਬਾਰੇ ਜਿਹੜੀ ਹੈ ਕਿ ਉਹ ਇਹਨਾਂ ਨੇ ਗੱਲ ਨਹੀਂ ਆਖੀ। ਮੋਰਚਰੀ 'ਚ ਬੋਡੀ ਰਖਾਉਣ ਦੀਆਂ ਜ਼ਰੂਰ ਗੱਲਾਂ ਆਖੀਆਂ ਜਾ ਰਹੀਆਂ ਨੇ, ਪਰ ਪੁਲਿਸ ਨੂੰ ਵੀ ਜਿਹੜਾ ਹੈ ਕਿ ਇਸ ਮਾਮਲੇ ਦੇ ਵਿੱਚ ਇਸ ਐਡੇ ਵੱਡੇ ਹਾਦਸੇ ਨੂੰ ਲੈ ਕੇ ਜਿਸ ਵਿਅਕਤੀ ਦੀ ਮੌਤ ਹੋਈ ਹੈ, ਕਿਉਂਕਿ ਉਹ ਕੋਈ ਆਮ ਵਿਅਕਤੀ ਨਹੀਂ ਸੀਗਾ। 114 ਸਾਲਾਂ ਦੇ Faujasingh ਹੋਰਾਂ ਦੀ ਜਿਹੜੀ ਸੜਕ ਹਾਦਸੇ ਤੋਂ ਬਾਅਦ ਜਿਹੜਾ ਕਿ Jalandhar ਦੇ ਪ੍ਰਾਈਵੇਟ ਹਸਪੀਟਲ ਵਿਖੇ ਜਿਹੜੀ ਹੈ ਕਿ ਮੌਤ ਹੋਈ ਹੈ। ਪੁਲਿਸ ਇਸ ਵਕਤ ਜ਼ਰੂਰ ਮੌਕੇ ਤੇ ਮੌਜੂਦ ਹੈ, ਪਰ ਹਾਲੇ ਤੱਕ ਹਾਦਸਾ ਜਦੋਂ ਹੋਇਆ ਵਾ, ਉਸ ਤੋਂ ਬਾਅਦ ਦੀਆਂ ਤਸਵੀਰਾਂ, ਅੱਗੇ ਬਾਅਦ ਦੀ ਅਪਡੇਟ ਕਿਸ ਤਰੀਕੇ ਦੇ ਨਾਲ ਕੀ ਪਹੁੰਚੀ ਹੈ, ਉਹਦੇ ਤੇ ਹਾਲੇ ਜਾਣਕਾਰੀ ਆਣੀ ਬਾਕੀ ਹੈ। ਜਾਣਕਾਰੀ ਮੈਂ ਤੁਹਾਨੂੰ ਸਾਂਝੀ ਕਰਦੇ ਹਾਂ। Jalandhar ਦੇ ਬਿਆਸ ਪਿੰਡ ਦੇ ਰਹਿਣ ਵਾਲੇ ਸਰਦਾਰ Faujasingh 114 ਸਾਲਾਂ ਦੇ ਦੌੜਾਕ ਜਿਹੜੇ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਅੱਜ ਦੁਪਹਿਰ ਨੂੰ 3 ਵਜੇ ਜਿਹੜਾ ਇੱਕ ਸੜਕ ਹਾਦਸਾ ਹੁੰਦਾ ਹੈ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਇਸ ਐਂਬੂਲੈਂਸ ਦੇ ਵਿੱਚ ਉਹਨਾਂ ਦੀ ਜਿਹੜੀ ਹੈ ਕਿ ਉਹ ਮ੍ਰਿਤਕ ਦੇਹ ਅਖੀਰਲੇ ਸਫ਼ਰ ਤੇ ਸਰਦਾਰ Faujasingh ਨਿਕਲ ਚੁੱਕੇ ਨੇ। ਅਗਲੀ ਅਪਡੇਟ ਜੋ ਹੋਏਗੀ, ਪੁਲਿਸ ਪ੍ਰਸ਼ਾਸਨ ਵੱਲੋਂ ਜਿਸ ਵੀ ਮਾਮਲੇ ਦੇ ਵਿੱਚ, ਇਸ ਮਾਮਲੇ 'ਚ ਜੋ ਅਪਡੇਟ ਦਿੱਤੀ ਜਾਏਗੀ, ਉਹ ਵੀ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਵਾਂਗੇ। ਉਨੀ ਦੇਰ ਤੱਕ ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਦਿਓ ਇਜਾਜ਼ਤ। ਇਸ ਵਕਤ ਪੁਲਿਸ ਇੱਥੇ ਮੌਜੂਦ ਹੈ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਹਾਂ, ਬਾਹਰ ਆ ਜਾਓ, ਬਾਹਰ ਆ ਜਾਓ,
ਬਾਹਰ ਆ ਜਾਓ, ਵਧੀਆ ਹੋ ਜਾਊ।
ਇਸ ਵਕਤ
ਬਾਹਰ ਆ ਜਾਓ। ਪੰਕਜ ਆਇਆ ਤਾਂ।
ਐਸਐਚਓ ਥਾਣਾ ਐਚਬੀ ਪ੍ਰੀਤ ਸਰ, ਇਹ ਹਾਦਸਾ ਕਿਸ ਤਰੀਕੇ ਦੇ ਨਾਲ ਹੁੰਦਾ ਹੈ ਤੇ ਕਿਸ ਤਰੀਕੇ ਨਾਲ ਜਾਣ?
ਮੈਂ ਐਸਐਚਓ ਆਦਮਪੁਰ।
ਹਾਂਜੀ।
ਸਾਨੂੰ ਫੋਨ ਆਇਆ ਸੀਗਾ ਹਰਿੰਦਰ ਸਿੰਘ ਇਹਨਾਂ ਦੇ ਬੇਟੇ ਦਾ, ਵੀ ਜਿਹਦੇ ਸਰਦਾਰ Faujasingh ਜੀ ਅੰਮ੍ਰਿਤ ਹਸਪੀਟਲ ਡੈਥ ਹੋ ਗਈ ਹੈ।
ਠੀਕ ਹੈ। ਜੀ।
ਅਸੀਂ ਇੱਥੇ ਮੌਕੇ ਤੇ ਆਏ ਸੀਗੇ ਹੁਣ ਤੇ ਆ ਕੇ ਉਹਨਾਂ ਦਾ ਬਿਆਨ ਲਿਖਿਆ। ਜਿਹੜਾ ਨਾਮ ਨੂੰ ਵਹੀਕਲ ਜਿਹੜਾ ਸੀ ਉਧਰੋਂ ਆ ਰਿਹਾ ਸੀਗਾ ਭੋਗਪੁਰ ਸਾਈਡ ਤੋਂ, ਇਹਨਾਂ 3:30 ਵਜੇ ਮਤਲਬ ਕਿ ਜਿਹੜਾ ਇਹ ਐਕਸੀਡੈਂਟ ਹੋਇਆ ਹੈ ਤੇ ਉਹਦੇ ਆਧਾਰ ਤੇ ਅਸੀਂ ਇਹਨਾਂ ਦਾ ਬਿਆਨ ਲਿਖ ਕੇ ਜਿਹੜੀ ਐਫ ਦਰਜ ਕਰਤੀ ਆ 114 ਨੰਬਰ।
ਠੀਕ ਹੈ।
ਸਰ, ਵਾਹਨ ਕਿਹੜਾ ਸੀਗਾ?
ਸਲਿੱਪ ਰੋਡ ਤੇ ਸੀਗੇ ਕਿ ਆਲੇ ਦੁਆਲੇ ਕਿਤੇ ਸੀਗੇ?
ਇਹ ਵਾਹਨ ਦਾ ਨਹੀਂ ਪਤਾ ਲੱਗਦਾ ਨਾਮ ਨੂੰ ਵਹੀਕਲ ਸੀਗਾ।
ਸਲਿੱਪ ਰੋਡ, ਸਲਿੱਪ ਰੋਡ ਤੇ ਸੀਗੇ?
ਇਸੇ ਪਰ ਨਹੀਂ ਸੀ, ਮੇਨ ਰੋਡ ਤੇ ਸੀ, ਮੇਨ ਰੋਡ ਤੇ, ਜਿੱਦਾਂ ਮੇਨ ਰੋਡ ਤੇ ਸੀ।
ਅੱਛਾ, ਮੇਨ ਰੋਡ ਤੇ ਸੀਗੇ।
ਹਾਂਜੀ, ਮੁਕੇ ਸਾਈਡ ਤੇ ਸੈਰ ਕਰ ਰਹੇ ਸੀ।
ਓਕੇ,
ਤੇ ਕੋਈ CCTV footage ਵਗੈਰਾ
ਕੋਈ CCTV ਕੈਮਰੇ,
ਉਹ ਸਰ ਸਾਡੀ ਟੀਮਾਂ
ਚੈੱਕ ਕਰ?
ਠੀਕ
ਲੱਗੀਆਂ, ਆਦਮਪੁਰ ਦੀਆਂ ਟੀਮਾਂ ਲੱਗੀਆਂ ਹੋਈਆਂ ਉਹ ਚੈੱਕ ਕਰਨ ਵਾਸਤੇ ਤੇ ਉਹ ਜਾਂਦੀ ਟੈਸਟ ਕਰ ਲਾਂਗੇ ਅਸੀਂ।
ਠੀਕ ਠੀਕ।
ਕੋਈ ਪਤਾ ਲੱਗਿਆ ਕਿਹੜੇ ਵਾਹੀਕਲ ਸੀ?
ਐਸਐਚਓ ਥਾਣਾ ਜਾਣਕਾਰੀ ਦੇ ਰਹੇ ਨੇ ਕਿ ਪਰਿਵਾਰ ਦੇ ਬਿਆਨ ਜਿਹੜੇ ਨੇ ਕਿ ਉਹ ਲੈ ਲਿੱਤੇ ਗਏ ਨੇ। ਅਗਲੀ ਜਾਣਕਾਰੀ ਜਿਹੜੀ ਹੈ ਕਿ ਜਲਦ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਜਾਂਚ ਇਸ ਵਕਤ ਜਾਰੀ ਹੈ। Jalandhar ਦੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਇਸ ਵਕਤ ਮੌਜੂਦ ਹਾਂ, ਜਿੱਥੇ 114 ਸਾਲਾਂ ਦੇ ਦੌੜਾਕ ਸਰਦਾਰ Faujasingh ਜਿਹੜੇ ਨੇ ਕਿ ਉਹ ਨਹੀਂ ਰਹੇ।